ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਤੁਸੀਂ ਆਖੋ ਕਿੱਥੇ ਆ ਕੇ ਸਟਾਰਟਿੰਗ ਕਰੀ ਆ ਵਲੌਗ ਦੀ, ਤੇ ਸਟੈਂਡ ਚੱਕ ਲੈਂਦਾ ਪ੍ਰਧਾਨ ਸਾਹਿਬ। ਗੋਸ਼ਾ ਕਹਿੰਦੇ ਕਬੂਤਰਾਂ ਰੰਗ ਲਾਓ, ਮੈਂ ਨਾਲ ਚਾਰ ਰੁਪਏ ਵੱਢ ਕੇ ਵੀਡੀਓ ਬਣਾ ਕੇ ਭੱਜਿਆ ਹੀ ਆਇਆ ਮੈਂ। ਕਈ ਦਿਨ ਵੀਡੀਓ ਨਹੀਂ ਬਣਾਈ ਸੀਗੀ। ਲੈ ਵੀ ਗੋਸ਼ਾ ਥਿੰਨਰ ਵੀ ਲਿਆ, ਰੰਗ ਦੋਨੇ ਬਣਾਉਣੇ ਆਪਾਂ, ਅੱਧੋ ਦੀ ਪਾ ਲਿਆ ਨਾ।
ਹਾਂ।
ਪੂਰਾ ਕੈੜਾ ਕੰਮ ਤੇਰਾ ਯਾਰ। ਹੁਣ ਖੜ ਜਾ, ਇੱਥੇ ਲਾਈ ਸਟੈਂਡ ਤੇ, ਸਟੈਂਡ ਸਪੈਸ਼ਲ ਲੈਣ ਜਾ ਕੇ ਘਰੋਂ ਮੈਂ। ਮੈਂ ਤਾਂ ਕਰਤਾ ਕੰਮ ਆਪਦੇ ਵਾਲਾ ਜਮਾ। ਆਉਣ ਸਾਰੀ ਸਟੈਂਡ 'ਤੇ ਦਿਖਾ ਕੇ ਨਾ ਕਬੂਤਰ ਨੂੰ, ਨਵਾਂ ਕਬੂਤਰ ਬੈਠਾ ਸੀ ਗੋਸ਼ੇ ਦਾ ਤੇ ਡਾਤਾ ਵੀ ਮੈਂ ਡਰ ਗਿਆ। ਕਿੱਧਰ ਗਿਆ ਬਾਬੇ ਉਹ? ਆ ਆਉਂਦਾ ਇੱਧਰ, ਆ ਆਉਂਦਾ ਜੀ। ਕਰਤਾ ਕੰਮ, ਪਾਤਾ ਵੋਟ ਤੇ ਗੇੜਾ ਪਾਤਾ। ਹੁਣ ਹੁਣ ਵੇ ਘਲੋਟਾ ਕੱਢੂ ਗਾਣਾ ਆਪਣਾ ਗੋਸ਼ਾ ਸਿੰਘ। ਅਕ ਮੇਰਾ ਕਬੂਤਰ ਗਾਲਤਾ ਆ ਰਿਹਾ ਕਾਲਾ ਚੀਨਾ ਜਿਹਾ। ਬੜਕਾਲਾ ਵੀ ਬੜਕਾਲਾ ਆਪਦਾ ਕਬੂਤਰ ਭਾਲਾ ਹੈ। ਮੈਂ ਤਾਂ ਕਰਤਾ ਕੰਮ ਆਪਦੇ ਦਾ, ਕੜਾਹੀ ਦਾ ਖਿੱਚਦਾ ਕੰਮ ਹੋਣਾ ਆਪਦਾ। ਕਹਾਂ ਪਰ ਚਲਾ ਗਿਆ? ਇਹ ਰਹਾ। ਰੰਗ ਲੱਗ ਗਿਆ, ਐ ਰੰਗ ਲੱਗੀ ਦੇ ਐ, ਐ ਰੰਗ ਲਾਈ ਦੇ ਐ। ਉਹ ਗਿਆ ਹੋਰ ਤੇ ਨਹੀਂ। ਨਵਾਂ ਹੀ ਕੱਢਿਆ ਸੀ ਤੂੰ ਯਾਰ? ਦੱਸਦਾ ਯਾਰ ਬੰਦੇ ਨੂੰ ਵੀ ਨਵਾਂ ਬੈਠਾ ਬਈ, ਧਿਆਨ ਨਾਲ ਮਾੜਾ ਆ। ਇਹ ਉਹੀ ਨਵਾਂ ਬੰਦਾ ਕਰਕੇ ਡਰ ਗਿਆ ਮੈਥੋਂ ਇਹ। ਲੈ ਬਈ, ਇਹ ਤਾਂ ਨਹੀਂ ਆਉਂਦਾ ਹੱਥ। ਐ ਐ ਬੋੜਾ ਹੀ ਉੱਡੂ ਆ। ਆ ਗਿਆ ਬਈ, ਆ ਜਾਂਦਾ, ਆ ਜਾਂਦਾ। ਕਾਲਾ ਚੀਨਾ ਜੀ, ਕਾਲਾ ਚੀਨਾ ਜਮਾਂਦਰੂ, ਕਾਲੀ ਟੌਰੀ। ਹਾਂਜੀ, ਠੱਪੇ ਮਾਰਦਾ ਫਿਰਦਾ ਹੀ। ਲੈ ਨਵਾਂ ਹੀ ਕੰਟੈਂਟ ਬਣਾਤਾ ਤੂੰ ਮੇਰਾ, ਤੂੰ ਕੰਟੈਂਟ ਨਵਾਂ ਬਣਾਤਾ, ਨਾਲ ਦੂਰਾ ਬਣ ਗਿਆ ਦੂਰਾ। ਹੈ ਨਹੀਂ ਬੈਠਾ ਆ ਆ ਫਿਰਦਾ ਆ, ਜਮਾ ਥੱਲੇ ਹੀ ਵੜਦਾ ਫਿਰਦਾ ਆਉਂਦਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਲੰਘ ਗਿਆ। ਆਹਾ ਹਾ ਹਾ, ਬਣਦੀ ਆ ਗੱਲ ਬਾਲਾ, ਇਹ ਕੰਮ ਹੀ ਵਧਾਤਾ। ਮਾਰਦੇ ਠੱਪੇ ਕਮਰ ਸਟੈਂਡ ਤੇ ਲੱਗੇ ਫੋਨ ਯਾਰ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਏ ਏ ਏ ਏ ਏ ਨਿਕਲਿਆ ਬੋਰਡ ਚੋਂ, ਨਿਕਲਿਆ, ਨਿਕਲਿਆ, ਨਿਕਲਿਆ। ਬੜੂਆ ਵੀ ਬੋਰਡ ਚ ਤਾਂ ਕਰੂਗਾ ਕੰਮ ਆਪਦੇ ਨਾਲ। ਏ ਏ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗਿਆ ਨੀਵਾਂ ਗਿਆ। ਲੈ ਫਿਰ ਕੁਛ ਐਤਕੀ ਨਹੀਂ ਮੁੜਦਾ ਇਹ ਬੋਰਡ ਤੇ, ਐਤਕੀ ਨਹੀਂ ਮੇਰੇ ਸਾਹ ਮੁੜਦਾ। ਆ ਆਉਂਦਾ ਆ ਕੈਮਰੇ ਪ੍ਰੋਟੈਕਟਰ ਚ ਲਾ ਕੇ ਨਾ ਫੋਕਸ ਹੀ ਹੋਣ ਲੱਗ ਗਿਆ, ਗੱਲ ਹੀ ਬਣ ਗਈ ਜਮਾਂ। ਇਹ ਯਾਰ ਕੀ ਬਣ ਕੀ ਗਿਆ ਇਹ ਕੁਛ ਆ। ਇੰਨੀ ਗੱਲ ਹੈ, ਛਤਰੀ ਸਿੱਧਾ ਆ ਗਿਆ ਨਾ ਬਾਹ, ਤੂੰ ਮੇਰੇ ਗੁਣ ਗਾਏਗਾ, ਤੂੰ ਐਂ ਸਿੱਧਾ ਕਰਤਾ ਕਬੂਤਰ ਮੇਰਾ।
ਅੱਛਾ, ਆ ਆਉਂਦਾ ਨਿੰਮਾ ਬਰਕਾਈਨਾ ਵੇਚਦੀ ਆ ਗਿਆ, ਆ ਰਿਹਾ। ਇਹ ਮੁਸ਼ਕਲ ਹੀ ਬੈਠੇ ਬਈ, ਸਟੈਂਡ ਤੇ ਲਾਇਆ ਨਹੀਂ ਇਹਨੇ, ਨਿੰਮ ਤੇ ਬਹਿਣ ਲੱਗ ਜਾਂਦਾ ਬੋਰਡ ਤੇ, ਉਦੋਂ ਫੇਰ ਪੱਟ ਲੈਣਾ। ਆ ਗਿਆ ਬਈ, ਆ ਗਿਆ ਜਮਾ ਨੀਵਾਂ। ਇਹ ਚੱਕ ਓਏ ਮੁੰਡਿਆ, ਫਾਇਦਾ ਹੋਇਆ ਕਿ ਨੁਕਸਾਨ ਹੋਇਆ ਮੇਰੇ ਡਾਏ ਦਾ ਬਈ? ਨੁਕਸਾਨ ਹੋਇਆ ਕਿ ਫਾਇਦਾ ਹੋਇਆ?
ਵੀਡੀਓ ਹੋਰ ਬਣਾ ਲਈ, ਖੜ ਜਾ।
ਹੋਰ ਬਣਾਉਣੀ ਅਜੇ?
ਖੁੱਡੇ 'ਚ ਵੀ ਆਊਗਾ ਸਿੱਧਾ।
ਬਾਹਰ ਆਊਗਾ? ਚੱਲ ਵੇਖ ਲੈਨੇ ਆਪਾਂ ਹੀ। ਲੈ ਗੋਸ਼ਾ ਕਹਿੰਦਾ ਹਜੇ ਖੁੱਡੇ ਚੋਂ ਬਾਹਰ ਆਊ ਸਿੱਧਾ ਕੇ। ਆਪ ਹੀ ਆਊਗਾ ਇਹ ਅੰਦਰ, ਆਪੇ ਜਾਊਗਾ ਕਿ ਨਹੀਂ ਆਂਦਾ ਵੀ ਇਹ? ਅੱਛਾ ਯਾਰ, ਆ ਕੁਰਸੀ ਪਰੇ ਕਰ ਮੜੀ, ਕੁਰਸੀ ਪਰੇ ਕਰ।
ਅੱਜ ਤਾਂ ਪਤਾ ਨਾ ਜਾ ਵੀ ਤਾਂ ਜਾਊਗਾ।
ਅੱਜ ਨਹੀਂ ਜਾਂਦਾ ਫਿਰੇ, ਮੂੰਹ ਪੱਟਿਆ ਗਿਆ ਨਾ। ਬਾਹਲੇ ਸੋਹਣੇ ਸਿਖਾਏ ਆ ਚੌੜ ਨਹੀਂ ਇੰਨੀ ਗੱਲ ਹੈ, ਇਹਨੂੰ ਜਮਾਂ ਵੀ ਫਿਕਰ ਨਹੀਂ ਕੁਛ ਇਹਨੂੰ ਵੀ ਮੈਂ ਅੰਦਰ ਕਰਨੇ ਆ ਜਾਂ ਮੈਂ ਕੁਝ ਹੋਰ ਕਰਨਾ ਹੈ। ਬਾਰੀ ਖੋਲ ਅੰਦਰ ਸਿੱਧਾ, ਇੱਕ ਛਤਰੀ ਨੀਵੀਂ ਨਿਆਰਾ ਪਿਆ ਹੁੰਦਾ, ਤਾਂ ਹੀ ਕੱਲਾ ਸਵਾ ਸਾਂਭੀ ਰਹਿਣਾ ਕੰਮ ਦੁਆਰੇ ਜਗਾੜ ਨਾਲ ਤਾਂ ਤਾਂ ਨਿਬੜੀ ਜਾਂਦਾ ਤੇਰਾ। ਲੈ ਵੀ ਹੁਣ ਬਈ ਕਿਹੜੇ ਕਿਹੜੇ ਕਬੂਤਰਾਂ ਰੰਗ ਲਾਉਣੇ ਆ ਤੇ ਪਿੰਜਰੇ ਪਾ ਤੇ ਦਿਖਾ ਆਪਾਂ ਨੂੰ ਫਿਰ ਕਿਹੜੇ ਕਿਹੜੇ ਆ, ਕੱਢ ਪਿੰਜਰੇ ਪਾ ਲੈ। ਆ ਲੈ ਚ ਪਾਈ ਚੱਲ, ਲੈ ਚ ਪਾਈ ਚੱਲ, ਕਿਹੜੇ ਕਿਹੜੇ ਇਹ ਮੈਂ ਰੰਗ ਲਾਉਣਾ। ਜੇ ਭੇੜਨਾ ਭੇੜ ਲਾ, ਬਾਰੀ ਨਿਕਲਣ ਤੋਂ ਨਿਕਲਦਾ ਨਹੀਂ ਬਾਹਰ।
ਨਾ।
ਲੈ ਵੀ ਇੱਕ ਆ ਹੋ ਗਿਆ। ਦੱਸੀ ਚੱਲ, ਕਬੂਤਰੀ ਆ ਵਾਲੀ, ਆ ਵੀ ਕਬੂਤਰੀ ਤੇ ਆਹ ਆ ਵੀ ਆ ਵੀ ਪੱਠਾ ਠੀਕ ਹੈ।
ਹਾਂ। ਹਾਂ। ਕਬੂਤਰੀ।
ਆ ਵੀ ਕਬੂਤਰੀ ਹੈ।
ਹਾਂਜੀ।
ਸਾਰੀਆਂ ਚਾਰੇ ਕਬੂਤਰੀਆਂ ਹੀ ਹੈ।
ਪੱਠਾ ਇੱਕ, ਇੱਕ ਦਾ ਨਹੀਂ ਪਤਾ ਕੀ ਹੈ, ਕੀ ਬਣਿਆ।
ਅੱਛਾ, ਇੱਕ- ਇੱਕ ਪੱਠਾ ਬੈਠਾ ਦੇ ਕਾਲੀ ਨੋਕ ਵਾਲਾ, ਤੇ ਇੱਕ ਹੋਰ ਕੱਢਣਾ ਆ। ਨਿਕਲ ਜਾਣ ਬਈ ਯਾਰ ਤੇਰੇ ਚਾਰਾਂ ਰੰਗ ਲਾਉਣਾ ਬਈ।
ਇਹ ਜਾਂਦੇ ਨਹੀਂ ਕਿਤੇ ਨਿਕਲਣਗੇ।
ਤੇ ਝੌੜ ਨਹੀਂ ਤੇਰੇ ਖੰਡ ਦੇ ਜਾਨਵਰ ਹੀ ਯਾਰ ਬਾਹਲੇ ਸਿਆਣੇ ਆ, ਮੈਨੂੰ ਤੱਕ ਨਹੀਂ ਆਉਂਦੀ ਚੀਜ਼ ਦੀ। ਤੇ ਸਾਡੇ ਤਾਂ ਇੱਕ ਮਿੰਟ ਵੀ ਨਾ ਖੜਾ, ਲੂਤ ਲੂਤ ਕਰਦੀ ਯਾਰ।
ਕਿਤੇ ਨਹੀਂ।
ਚੱਲਿਆ ਵੀ ਚਾਰ ਕਬੂਤਰ ਕੱਢ ਲਏ ਤੇ ਹੁਣ ਪਹਿਲਾਂ ਸਭ ਤੋਂ ਪਹਿਲਾਂ ਥਿੰਨਰ ਬਣਾਈ ਗਏ ਸੀ ਤੇ ਆ ਰੰਗ ਬਣਾਈ ਗਏ ਥਿੰਨਰ। ਕੀ ਥਿੰਨਰ ਤਾਂ ਹੈਗਾ ਹੀ ਐ, ਭੁੱਲ ਗਿਆ ਮੈਂ। ਤੇ ਰੰਗ ਚੱਕ ਗੋਸ਼ਾ ਕਿੱਥੇ ਪਿਆ ਕਿ ਡੱਬੇ ਚ ਆ?
ਡੱਬੇ 'ਚ ਪਿਆ।
ਲੈ ਵੀ ਰੰਗ ਬਣਾਉਣੇ ਹੁਣ, ਸਟੈਂਡ ਤੇ ਲਾ ਦਈਏ ਫੋਨ ਨੂੰ। ਬਈ ਅੱਜ ਟਾਈਮ ਲੈਪਸ ਨਹੀਂ ਲਾਉਂਦੇ, ਅੱਜ ਸਿੱਧੀ ਵੀਡੀਓ ਲਾਵਾਂਗੇ, ਗਲਤ ਫਲਤ ਨਹੀਂ ਬੋਲਦੇ। ਤੇ ਅੱਗੇ ਉਹ ਸੌਰੀ ਸੌਰੀ
ਮਸ਼ਹੂਰ ਨੂੰ ਫੋਨ ਲੈ ਕੇ ਦਿੱਤਾ ਹੀ ਨਵਾਂ ਬਿੱਲ ਵੇ।
ਲੈ ਵੀ ਗੋਸ਼ੇ ਦੇ ਕੰਮ ਦੇਖੋ, ਇੰਨੀ ਵਾਰ ਜੇ ਤੁਹਾਨੂੰ ਦੀਂਦਾ ਦੇਖ ਲਓ ਤੇ ਪਤਾ ਨਹੀਂ ਕਿਸੇ ਨੂੰ ਕੀ ਕੀ ਲੈ ਕੇ ਦਿੰਦਾ ਇਹ। ਬਿੱਲ ਪਿਆ ਪੱਕੇ ਪੂਰੇ ਰਸੀਦਾਂ ਸਮੇਤ। ਲੈ ਵੀ ਆਹ ਰੱਖ ਤੇ ਰੰਗ ਬਣਾਈਏ।
ਸਿਮ ਵੀ ਵਿਆਹ ਏ।
ਸਮਾਨ ਤਾਂ ਜੇ ਕੋਈ ਖਾਣ ਪੀਣਾ ਹੈ ਖਵਾ ਦੇ।
ਇਹ 'ਚ ਕੀ ਹੈ?
ਕੀ ਪਤਾ ਕੀ ਹੋਊਗਾ ਜੇ।
ਉਹ ਵੀ ਪਹਿਲੀ ਗੱਲ ਤਾਂ ਫੋਨ ਲਾਇਆ ਸੀ ਮੈਂ ਤੇ ਹੀਟ ਵੀ ਹੋ ਗਿਆ ਨਾਲ ਦੀ ਨਾਲ ਹੀ, ਕਿਉਂਕਿ ਕੋਠੇ ਤੇ ਪਿਆ, ਧੁੱਪ ਬਹੁਤ ਜ਼ਿਆਦਾ ਹੈ, ਇੰਨੀ ਗਰਮੀ ਹੈ, ਫੋਨ ਇੱਕ ਸਕਿੰਟ 'ਚ ਹੀ ਹੀਟ ਹੋ ਗਿਆ ਵੀਡੀਓ ਲਾਉਣ ਸਾਰ। ਤੇ ਥਿੰਨਰ ਪਾਇਆ ਸੀ ਕੁਛ ਨੇ, ਉਹ 'ਚ ਰੰਗ ਸਾਰਾ ਡੁੱਲ ਗਿਆ। ਮੈਂ ਰੰਗ ਬਣਾਈ ਜਾਂਦਾ ਸੀ ਬੈਠਾ ਸੀ ਤੇ ਰੰਗ ਗਿਆ ਸਾਰਾ ਡੁੱਲ। ਤੇ ਹੁਣ ਕਹਿੰਦਾ ਥੱਲੇ ਲਾਉਣੇ ਆ, ਕਹਿੰਦਾ ਹਾਂ ਹਾਂ ਇੱਕ ਮਿੰਟ ਛੱਡਦਾ। ਲਓ ਜੀ, ਤੇ ਕਰ ਲਿਆ ਸੈਟਅਪ ਆਪਾਂ ਇੱਥੇ ਨਾਲ ਉਹਦਾ, ਤੇ ਕਬੂਤਰ ਵੀ ਚੱਕ ਲਿਆ ਤਾਂ ਤੋਂ ਮੈਂ, ਤੇ ਗੋਸ਼ਾ ਗਿਆ ਥਿੰਨਰ ਲੈਣ। ਤੇ ਆਹ ਆਪਣੇ ਕੋਲੇ ਚਾਰ ਕਬੂਤਰ ਆ, ਠੀਕ ਹੈ। ਆਹ ਵੇਖੋ, ਆਹ ਚਾਰ ਕਬੂਤਰਾਂ ਨੂੰ ਲਾਉਣਾ ਰੰਗ, ਤੇ ਬਸ ਥਿੰਨਰ ਲਵਾਉਂਦੇ ਉਹਨੂੰ ਤੇ ਫਿਰ ਲਾਉਣੇ ਆ ਰੰਗ। ਤੇ ਰੰਗ ਚੱਕ ਲਈ ਦੂਜਾ ਕਿੱਥੇ ਹੈਗਾ ਜਿਹੜਾ ਬਣਾਇਆ ਸੀ, ਤੇ ਤੁਹਾਨੂੰ ਫੇਰ ਦਿਖਾਉਣੇ ਆਪਾਂ। ਲਓ ਬਈ, ਸਾਡਾ ਤਾਂ ਸੈਟਅਪ ਹੀ ਲੋਟ ਦੇ ਰੰਗ ਤਾਂ ਲਾਈ ਖੜੇ, ਚਾਰ ਤਾਂ ਕਬੂਤਰਾਂ ਰੰਗ ਲਾਉਣਾ ਤੇ ਸਾਥੋਂ ਵੀ ਨੀ ਲੋਟਦਾ ਕੰਮ। ਕੋਠੇ ਤੇ, ਕੋਠੇ ਤੋਂ ਬੈਠ ਕੇ ਚ ਇੱਥੇ ਕੋਠੇ ਦੇ ਵਿੱਚ, ਤੇ ਹੁਣ ਕਹਿੰਦਾ ਬਾਹਰ ਲਾਉਣਾ ਇੱਥੇ। ਤੇ ਪਾਣੀ ਲੈਣ ਗਿਆ ਤੇ ਥਿੰਨਰ ਵੀ ਲੈ ਆਇਆ। ਇੱਕ ਸੀਸੀ ਹੋਰ ਲਿਆ, ਇੱਕ ਪਹਿਲਾਂ ਲਿਆ ਸੀਗਾ। ਤੇ ਗੁਲਾਬੀ ਤੇ ਹਰਾ ਰੰਗ ਬਣਾਈ। ਆ ਜਾ ਵੀਰੇ, ਦਵਾ ਦਵਾ ਨਵੇੜੀਏ ਕੰਮ ਤਾਂ।
ਕੀ ਨੀਰਾ ਨਾ ਯਾਰ ਹਜੇ ਨੀਰਾ ਦਾ ਜਵਾਰ ਕ੍ਰਿਕਟ ਹੈ ਹਜੇ। ਜਿੱਦੇ ਹੋਇਆ ਹੋਊਗੀ ਉਹਦੇ ਦੱਸ ਦਿਓ। ਨਾ ਯਾਰ, ਹੈ ਹੀ ਨਹੀਂ ਕਿਹੜਾ ਹੋਊ। ਹੂੰ ਐਂ ਕਰੀ,
ਚੱਲੀ ਜਾਂਦੀ ਵੀਡੀਓ।
ਹੱਥ ਨੇ ਆ ਜੀ, ਮਨਦੀਪ ਤੇ ਹੋਊਗੀ, ਨਾਲੇ ਤਾਂ ਉੱਥੇ ਆਪਾਂ ਮਿਲ ਜਾਂਗੇ, ਨਾਲੇ ਵੱਢ ਲਿਆਵਾਂਗੇ।
ਅਨਾਪ ਸ਼ਨਾਪ ਨਾ ਬੋਲਦੀ ਕਰੀ ਕਦੇ। ਨਾਮ ਰੱਬ ਦਾ ਵੀ ਇਕੱਲੇ ਬਹਿ ਕੇ ਜੱਪ ਲੈਨੇ ਆ।
ਮੈਂ ਵੱਢ ਦਿੰਦਾ।
आओ जी, रंग लगा रहे हैं आज हम।
ਹਨੇਰਾ ਕੋਈ ਨਹੀਂ, ਤੈਨੂੰ ਬੱਕਰੀਆਂ ਦੁੱਧੀ ਮੈਂ ਆਪੇ ਵੱਢ ਕੇ ਲਿਆ।
आज हम कबूतरों के लगा रहे हैं रंग।
ਮੈਂ ਵੱਢ ਲੂੰਗਾ।
रंग और कैसे लगाएंगे?
ਉੱਥੇ ਪਈ ਸੀ ਰਾਤੀ ਮੈਂ ਵੇਖ ਲਈ। ਹੁਣ ਤਾਂ ਯਾਰ ਕਿਹਦੀ ਪੁੱਛਾਂ, ਉੱਥੇ ਉਹਨਾਂ ਦੇ ਹੋਊਗਾ, ਉਹਨਾਂ ਦੇ ਅੱਜ। ਓਏ ਮੱਲੂ ਤੇ ਗੋਸ਼ਾ ਫਿਰਦਾ ਇਕੱਲਾ, ਮੈਂ ਕਿਹਾ ਵੀ ਆਉਂਦਾ ਉਹਨਾਂ ਚਿਰ ਵੜਾ ਦਿੰਦਾ।
ਟਾਈਮ ਲੈਪਸ ਮੈਂ ਤਾਂ ਨਹੀਂ ਲਾ ਰਿਹਾ, ਮੈਂ ਵੀਡੀਓ ਜੀ ਬਣ ਜਾਂਦੀ, ਮੈਂ ਵੱਡੀ ਸਾਰੀ ਬਣ ਜੂ ਨਾਲੇ।
ਹੂੰ ਉਹਨਾਂ ਦੂਜਾ ਫਿਰਦਾ ਵਧੀਆ। ਮੈਂ ਤਾਂ ਰੰਗ ਲਾ ਲਾ ਚੰਗਾ।
ਆ ਰੰਗ ਗੂੜਾ ਬਹੁਤ ਹੈ ਹਨਾ।
ਮੇਰੀ ਗੱਲ ਸੁਣ, ਹੱਥ ਨੇ ਆ ਤਾਂ ਜਾਊਂਗਾ
ਤੂੰ ਤੂੰ ਮੈਨੂੰ ਗਲਤ ਜਿਹਾ ਲੱਗਦਾ
ਪੱਕਾ? ਕੋਈ ਨਾ ਗੁਣਾ ਆ ਜੀ। ਚੰਗਾ।
ਐ ਹੋ ਜਾ। ਵੀਡੀਓ ਚੱਲੀ ਨੇ, ਅਨਾਪ ਸ਼ਨਾਪ ਨਾ ਬੋਲਦੀ।
ਕੋਈ ਨਹੀਂ, ਚੱਲ ਫਿਰ ਬਾਬਿਓ।
ਇਹ ਆ ਰੰਗ ਹਰਾ ਨਹੀਂ ਪਾਇਆ ਜੇ, ਪਾਉਣਾ ਮੈਂ।
ਆ ਹਰਾ ਪਾ ਲਿਆ, ਪਾ ਫਿਰ।
ਗਰਮੀ ਕਿੰਨੀ ਹੋਈ ਪਈ ਨਾ ਕੋਈ ਯਾਰ। ਰੰਗ ਕਿੰਨੇ ਸਾਲਾਂ ਦਾ ਪਿਆ
ਇਹ ਮਗਲੇ ਸਾਲ
ਆਇਆ ਕਿਵੇਂ ਆਇਆ ਪਿਆ?
ਆਈਂ ਪਿਆ ਉਦੋਂ ਦਾ ਕੰਮ ਹੀ ਲੈ ਉੱਥੋਂ ਲਿਆ ਮੈਂ ਕੇਰਾਂ ਲਾ ਲਿਆ ਸੀ ਕੇਰਾਂ ਮੈਂ।
ਕੰਮ ਹੀ ਨਹੀਂ ਲਿਆ ਕਦੇ। ਅੱਛਾ, ਚਲੋ ਫੜ ਪਹਿਲਾਂ ਨੂੰ ਹਵਾ ਕੇ ਗੜੇਕੀ ਦੇ ਵਜੇ ਦੇ।
ਐਂ ਕਿੱਥੋਂ ਹੋਈ।
ਨਾਮ ਰੱਬ ਦਾ ਵੀ ਇਕੱਲੇ ਬਹਿ ਕੇ ਜਪ। ਐਂ ਦੱਸਦੇ ਆਪਣੇ ਦਰਸ਼ਕਾਂ ਨੂੰ, ਦਰਸ਼ਕਾਂ ਨੂੰ ਕੀ ਕਹਿੰਦੇ ਆ? ਦਰਸ਼ਕ ਕੀ ਕਹਿੰਦੇ ਆ?
ਸੰਗਤ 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 ਹਰੀਆਂ ਪਿੱਠਾਂ ਮਾਰਦੇ
ਸੰਗਤ ਦਾ ਆਪਾਂ ਦਰਸ਼ਕ ਹੋਰ ਹੀ ਹੋਈ ਨੇ। ਸੰਗਤ ਨੂੰ ਐਂ ਦੱਸਦੇ ਆਪਣੀ ਨੂੰ ਵੀ ਰੰਗ ਕਿਵੇਂ ਕਿਵੇਂ ਲਾਉਣਾ, ਕਿਹੜੇ ਕਿਹੜੇ ਕਬੂਤਰ ਲਾਉਣਾ।
ਬਈ। ਸੰਗਤ ਤੁਹਾਨੂੰ ਲਾਉਂਦੇ ਦਿਖਾਵਾਂਗੇ, ਸਾਨੂੰ ਤੋਂ ਪਰੇ ਕੰਮ ਕਰੇ ਕਰਨੇ ਟੂਸੇ ਹੀ ਸਾਰਿਆਂ ਨੇ।
ਇਹ ਸਾਡੇ ਉਹ ਸਾਡੇ ਵਾਲਾ ਕੰਮ ਨਹੀਂ ਦਾ ਵੀ ਸਕੀਮ ਕਰਾਂਗੇ ਪਹਿਲਾਂ ਕਿਵੇਂ ਲਾਵਾਂਗੇ। ਇਹ ਜਿੱਥੇ ਬਹੁਤ ਪੈ ਗਿਆ ਬਸ ਸਕੀਮ ਹੀ ਹੈ।
ਸਕੀਮ ਹੀ ਹੈ ਬਸ। ਇਹਦੇ ਹਰੇ ਟੂਸੇ ਤੇ ਕਾਲੀ ਪੂਛ ਹੈ ਤੇ ਇਹਦੇ ਗੁਲਾਬੀ ਟੂਸੇ ਕਰਦੇ ਇਕੱਲੇ ਤੇ ਬਸ।
ਹੂੰ
ਇਹਦਾ ਇੱਕ ਹਰਾ ਟੂਸਾ ਤੇ
ਰੰਗ ਲਾਉਂ ਮੈਂ, ਉਹ ਤੁਸੀਂ ਵੇਖੀ ਚਲੋ, ਵੇਖੀ ਬੰਬ ਕੱਢਦਾ
ਕੱਲਾ ਹਰਾ ਟੂਸਾ ਤੇ ਇਹਦਾ ਲਾਲ ਟੂਸਾ, ਇਹਦਾ ਹਰਾ।
ਮੈਂ। ਰੰਗ ਤਾਂ ਬਹੁਤ ਪਾਤਾ ਯਾਰ, ਫੰਗ ਹੁਣ ਤਾਂ ਹੀ ਰਹਿ ਗਿਆ ਆਪਣਾ ਨਾ ਵੇਖਣ ਨੂੰ।
ਕੋਈ ਨਹੀਂ ਬਾਤ ਕਬੂਤਰ ਤੇ ਲਾ ਕੇ ਦੇਖਾਂ ਹੀ ਛੱਡ ਪਰੇ।
ਇਹ ਰੰਗ ਨਹੀਂ ਆ, ਮਾੜੇ ਨਾਲ ਹੀ ਗੱਲ ਬਣ ਜਾਂਦੀ ਨਾ।
ਹਰੇ ਟੂਸੇ ਹੋ ਗਏ ਨਾ ਇਹਦੇ ਚਿੱਟਾ
ਹਾਂ ਸਹੀ ਮਾਹੌਲ ਬਣ ਰਿਹਾ ਇੱਥੇ ਆਪਣਾ ਪੂਰਾ।
ਅੱਗੇ।
ਆ ਰਿਹਾ ਤੂੰ? ਓਹੋ ਸਾਰਾ ਹੀ ਆਈ
ਓਹੋ, ਗੁੰਮ ਗਈ ਆ ਪੁੜੀ ਤਾਂ ਡਿੱਗੀ ਨਾ।
ਉਦੋਂ ਉੱਡ ਗਈ ਹੋਈ। ਮੇਰੇ ਹਿਸਾਬ ਦਾ ਰੰਗ ਬਹੁਤ ਤੇਜ਼ ਹੈ। ਇਹ ਜੈ ਬਾਬਾ ਕੜਝਿੰਡੀ ਰਾਤ
ਹਰੇ ਟੂਸੇ ਦਾ ਜਿਹੜਾ ਵੀ ਪਤਾ ਨਹੀਂ ਲੱਗਦਾ
ਲੈ ਮਾੜਾ ਮੈਨੂੰ ਲਾ ਕੇ ਵੇਖ
ਇੱਥੇ ਲਾ ਕੇ ਦੇਖੋ।
ਕਾਗਜ਼ ਤੇ ਲਾ ਲਾ ਕੇ ਕੀ
ਨਹੀਂ
ਸਹੀ ਹੈ ਕਿ ਮਾੜਾ ਗੂੜਾ ਕਰ ਦਈਏ?
ਠੀਕ ਹੈ, ਸਹੀ ਸਹੀ ਮੱਥਾ ਮਾਰ ਤੇ ਵੀ ਹੱਥ
ਦੱਸ ਦਿਓ ਤਾਂ ਫਿਰ। ਲਓ ਵੀ ਰਾਮ ਰਾਮ ਕੋਈ ਗੱਲ ਹੀ ਨਹੀਂ ਆ, ਗਲਤ ਨਹੀਂ ਹੁੰਦੀ ਰਾਮ ਰੰਗ ਨੂੰ ਭਾਈ ਸੋਫਾ ਸੂਫਾ ਲੈ ਕੇ ਬੈੱਡ ਬੁੱਡ ਤੇ ਬਹਿ ਕੇ ਰੰਗ ਲਾਉਣਾ ਮੈਂ। ਤੂੰ ਐਂ ਕਰ, ਕਬੂਤਰ ਨੂੰ ਹੋਰ ਗਾਂਹ ਕਰ, ਇੱਥੇ ਮੇਰੇ ਮੂਹਰੇ ਆ।
ਉਹ ਬੈਠਣ ਦਾ ਤਾਂ ਰੌਲਾ, ਤੂੰ ਐਂ ਬੈਠ।
ਓਹੋ ਜੈ ਸੰਤਾਂ ਆਹ ਰੰਗ ਲਾ ਲਈ ਮੇਰੇ ਤੋਂ ਡੱਕਾ ਹੀ ਨਹੀਂ।
ਫੰਗ ਘੱਟ ਦਾ ਇਹਦਾ ਦੁਬਾਰੇ ਲੈ ਕੇ।
ਇਹ ਤਾਂ ਬਈ ਜੱਦੀ ਪੁਸ਼ਤੀ ਕੰਮ ਹੈਗਾ, ਫੰਗ ਦਾ ਸਾਰਿਆਂ ਦੇ ਘਾਟਾ ਵਾਢੇ ਲੋਟ ਹੀ। ਤੂਸਾ ਕਰ ਰੰਗ ਹਰਾ ਜੀ ਦਾ
ਹਾਂ, ਹਰੇ ਟੂਸੇ ਕਰਾਂਗੇ।
ਰੰਗ ਖੁਰ ਗਿਆ ਆਪਣਾ, ਰੰਗ ਦਾ ਖੜਕੀ ਦੇ ਵਿੱਚ ਇਹਦੀ ਜੱਟ ਵਾਲਾ ਚ
ਹੂੰ, ਇਹ ਜੰਟ ਵਾਲਾ, ਇਹ ਜੰਟ ਵਾਲਾ ਜੋ ਇਹ ਆਹ ਲੌਂਚ ਕਰਾ ਲੈਣਾ। ਇਹਨੂੰ ਲੌਂਚ ਚਾਹੀਦੀ, ਕਾਲੇ ਫੰਗ ਚਾਹੀਦੀ, ਛਿੱਟ ਚਾਹੀਦੀ, ਇਹ ਛਿੱਟ ਚਾਹੀਦੀ।
ਬਸ ਕਾਲੀ ਰੌਂਸਾ ਬਸ ਉਹਨਾਂ ਚੋਂ ਆਏ ਬਸ।
ਉੜਦਾ ਬਹੁਤ ਆ ਬਾਈ, ਦੋ ਘੰਟੇ
ਲੈ ਬਈ ਦੋ ਘੰਟੇ ਉੜਦਾ, ਬਹੁਤ ਉੜਦਾ ਹੈ।
ਬਹੁਤ ਉੜਦਾ।
ਰੰਗ ਤੇਰਾ ਖੁਰਿਆ ਕਿਉਂ ਨਹੀਂ ਯਾਰ? ਇਹ ਡਲੀ ਤੁਰੀ ਫਿਰਦੀ ਤੇਰੇ
ਨਹੀਂ,
ਕਿ ਡਲੀ ਪਾਈ ਆਪਾਂ
ਤੂੰ ਲਾ ਯਾਰ, ਆਪੇ ਤੈਨੂੰ ਪਤਾ ਚੱਲ।
ਫਿਰ ਮਗਰੋਂ ਖੁਰੂ ਇਹ। ਚਲ ਬਹੁਤ ਹੋਇਆ ਪਿਆ ਨਾ ਉਹਦਾ, ਵੇਖ ਲਾ ਕੇ ਵੇਖ ਲੈਂਦੇ ਆਪਾਂ ਜਿਵੇਂ ਆਪਣੇ ਹਿਸਾਬ ਚ ਆਇਆ।
ਅੱਠ ਅੱਠ ਦਾਣੇ ਨਹੀਂ ਖਾਣੇ, ਕਣਕ ਖਾਣੀ।
ਕਿੰਨੇ ਕਿੰਨੇ ਫੰਕ ਕਰਨੇ ਆਪਾਂ ਦੱਸ ਤੂੰ, ਅੱਠ ਅੱਠ ਕਿ ਨੌ ਨੌ?
ਉਹ ਨੌ ਨੌ
ਨੌ ਨੌ ਗਿਣਤੀ ਮਾਰੀ
ਬਸ ਗਿਣਤੀ ਮਾਰੀ ਇੱਥੋਂ ਐਂ ਕਰ ਉਹ ਆਟਾ ਸਟੇ ਗਿਣਤੀਆਂ ਵਾਲੀਆਂ ਗੱਲਾਂ ਕਿਹੜੀਆਂ।
ਉਹੀ ਹੈ ਬਸ। ਆਏ ਨਹੀਂ, ਇੱਕ ਦੋ ਤਿੰਨ ਚਾਰ ਪੰਜ
ਇਹ ਜ਼ੋਰ ਆ ਬਾਈ ਇਹ ਚ।
ਜੋ ਸੰਗਲ ਬਾਹਰ ਗੱਲ ਚ ਦੇ ਸਿੰਗਾ ਰੱਸਾ ਵਾਲਾ ਦੇ
ਮੈਂ ਕੀ ਕਹਿਣਾ, ਇਹ 'ਚ ਬੜਾ ਜ਼ੋਰ ਆ, ਇਹ ਬੜਾ ਉੜਦਾ ਨਹੀਂ ਤਾਂ ਆਹ ਦੋ ਤਿੰਨ ਵਾਰੀ ਫਿਰਦਾ
ਇਹਨੂੰ ਕਬੂਤਰ ਨਾ ਖਾ ਇਹਨੂੰ ਸਹੀ ਰੰਗ
ਨਹੀਂ।
ਫੜ ਲੈ ਇਹਨੂੰ ਮਾੜਾ ਜਿਹਾ, ਰੰਗ ਫਿੱਕਾ ਲੱਗ ਬਹੁਤ ਨਹੀਂ ਜਾਣਾ
ਠੀਕ ਹੈ। ਨਾ ਨਾ, ਮੇਰੀ ਉਂਗਲ ਤਾਂ ਹੀ ਹੈ।
ਤੇਰੀ ਉਂਗਲ ਲਗਾਣੀ ਤੇਰੀ ਉਂਗਲ ਸੀ ਇਹਦੇ।
ਚੱਲ ਚਲਾ ਇੰਨਾ ਨਾ
ਇੱਕ ਐਡਾ ਦਾ ਬਹੁਤ ਹੈ।
ਨਹੀਂ ਨਹੀਂ, ਹੋਰ ਕਰ, ਹੋਰ ਵਧਾ।
ਚਲੋ ਇੱਧਰ ਕਰ ਲਈ ਨਾ ਇਹਦਾ। ਇਹ ਸਾਈਡ
ਡੇਢ ਕਰ ਅੱਛੀ ਤਾਂ ਫੰਗ ਹੈ।
ਮੈਂ ਤਾਂ ਬਾਹਰ ਲੱਗਦਾ।
ਨਹੀਂ ਨਹੀਂ, ਸੋਹਣੀ ਚੌੜਾ ਚੌੜਾ ਵੀ ਸਿਸਟਮ ਸਾਰਾ ਕੁਛ।
ਇਹ ਡੋਰ ਸਿਸਟਮ ਹੈ ਨਾ।
ਚੰਗਾ ਭੈਣ ਚੋਦ, ਕਿਹੜਾ ਵਿਚਾਰਾ ਕਹੂਗਾ ਨਹੀਂ ਮਾਰ।
ਦਸ ਫਰੂੜਾ ਹੋਣਾ।
ਹਾਂ,
ਮੈਂ ਕੱਲਾ ਕੱਲਾ ਕਰੇ ਬਸ ਲੱਗ ਗਿਆ। ਹੁਣ ਬਈ
ਡਰਦਾ ਹੈ ਕਿਉਂ ਯਾਰ ਤੂੰ? ਐਸ ਫੰਗ ਤਾਂ ਹੀ ਲਿਆ ਆ ਜਿਹੜਾ ਚਿੱਟਾ।
ਆ ਇੱਥੇ ਭਾਵੇਂ ਨਾ ਅੱਧੇ ਦੇ ਪੱਲੇ ਕਰ ਦਿੰਦੇ।
ਹਾਂ ਹਾਂ, ਇਹ ਕਰ ਦਿੰਦੇ।
ਰਹਿਣ ਦੇ ਫਿਰ, ਬਹੁਤ ਦੇਖ ਲਓ ਯਾਰ, ਮੈਂ ਵਾਲਾ ਹੁਣ ਬਾਹਲਾ ਨਹੀਂ ਕਰਨਾ ਕਿਤੇ।
ਕਿਉਂ ਕੌਣ ਕਰਦੇ ਆਪਣਾ ਹਾਂ ਬੈਠਣਾ ਹੀ ਹੁੰਦਾ, ਤੈਨੂੰ ਥੱਪੜ ਤੇ ਪਤਾ ਤਾਂ ਲੱਗੇ ਵੀ ਆਪਣੇ ਨੇ।
ਹੁਣ ਦੱਸ ਦੇ ਹੋਰ ਵੀ।
ਚੱਲ ਕੀ ਮੇਰੀ ਕੀ ਹੈ ਤਾਂ ਹੋ ਗਈ।
ਲੈ ਬਈ, ਲਓ ਜੀ, ਇਹਦਾ ਕਰਤਾ ਇੱਕ ਅਹ, ਖੱਬਾ ਹਰਾ ਟੂਸਾ ਨਾ। ਲਓ ਜੀ, ਖੱਬਾ ਹਰਾ ਟੂਸਾ। ਹੁਣ ਜਿੰਨੇ ਹਰੇ ਵਾਲੇ ਆ ਪਹਿਲਾਂ ਉਹ ਕੱਢ ਲਾ। ਇਹਦਾ ਇੱਕ ਕਰਕੇ ਇਹਨੂੰ ਵਿੱਚ ਛੱਡ ਦੇ ਤੇ ਮੁੜ ਕੇ ਕੱਲਾ ਕੱਲਾ ਦਿਖਾ ਦਾਂਗਾ ਮੈਂ। ਪਰ ਐਡੀ ਲੰਮੀ ਵੀਡੀਓ ਕਿਉਂ ਕਰੀਏ? ਟਾਈਮ ਲੈਪਸ ਲਾ ਕੇ ਬਈ, ਐਂ ਤਾਂ ਗੀਤ ਹੀ ਬਣ ਜੂ ਇਹ। ਐ ਤਾਂ ਇਹਦਾ ਚਾਲੀ ਮਿੰਟਾਂ 'ਚ ਆਹ ਚਾਲੀ ਮਿੰਟ ਚ ਰੰਗ ਹੀ ਲਾਇਆ ਚਾਰ ਕਬੂਤਰਾਂ ਦੇ। ਮੈਨੂੰ ਲੱਗਦਾ ਟਾਈਮ ਲੈਪਸ ਹੋਣਾ ਚੰਗਾ, ਨਾਲੇ ਆਪਾਂ ਕੋਈ ਗਲਤ ਫਲਤ ਕਿਹਦੀ ਬੋਲ ਦਿੰਦੇ ਆ।
ਲਓ ਜੀ, ਚਾਰੇ ਕਬੂਤਰਾਂ ਦਾ ਰਾਤਾ ਲਾਤਾ ਰੰਗ, ਖੜ ਜਾ ਯਾਰ। ਇਹਦਾ ਕਰਤਾ ਸੱਜਾ ਡੰਡਾ ਹਰਾ ਤੇ ਖੱਬਾ ਟੂਸਾ ਗੁਲਾਬੀ, ਤੇ ਇਹਦੇ ਆਹ ਕਬੂਤਰ ਦੇ ਕਰਦੇ ਹਰਾ ਤੇ ਗੁਲਾਬੀ ਟੂਸਾ ਕਰਤਾ। ਤੇ ਇਹਦਾ ਆਪਾਂ ਪੂਰਾ ਅਲੱਗ ਟੂਸਾ ਹੀ ਕਰਨਾ ਯਾਰ।
ਹਾਂ।
ਕੱਲਾ ਟੂਸਾ ਗੁਲਾਬੀ ਇਹਦਾ ਕਰਤਾ ਤੇ ਇਹਦਾ ਅੱਧੇ ਪੱਲੇ ਵਾਂਗੂ ਹਰਾ ਕਰਤਾ ਟੂਸਾ, ਪੱਲਾ ਅੱਧਾ ਮੰਨੋ। ਚਾਰ ਕਬੂਤਰਾਂ ਰੰਗ ਲਾਉਣਾ ਸੀ ਬਾਬਿਓ, ਤੇ ਇਹ ਹੋ ਗਿਆ ਕੰਪਲੀਟ, ਠੀਕ ਹੈ। ਤੇ ਓਕੇ ਹੋ ਗਈ ਰਿਪੋਰਟ। ਤੇ ਮੇਰੇ ਹਿਸਾਬ ਨਾਲ ਆਪਣੇ ਵਲੌਗ ਦੀ ਸਮਾਪਤੀ ਹੈਗੀ ਆ ਹੁਣ। ਇੱਥੇ ਹੀ ਬਣਿਆ ਸੀ ਤੇ ਇੱਥੇ ਹੀ ਖਤਮ, ਬਾਕੀ ਐਂਡਿੰਗ ਨਹੀਂ ਕਰਦੇ, ਪੰਜ ਚਾਰ ਮਿੰਟ ਹੋਰ ਖਿੱਚ ਦਾਂਗੇ। ਲੈ ਵੀ ਹੁਣ ਮੈਨੂੰ ਆਜ਼ਾਦੀ ਹੈਗੀ ਆ ਜਾਣ ਦੀ।
ਨਾ ਨਾ, ਸਮਾਨ ਛੜਾ ਗਿਆ ਤਾਂ ਮੈਂ ਵੀ ਕਿਤੇ।
ਸਮਾਨ ਤਾਂ ਕਿਹੜਾ ਰੰਗ ਹੀ ਆ।
ਚੱਕ ਰੰਗ ਚੱਕ ਤੇ ਉਹ ਰੰਗ ਚੱਕ, ਦੋਨੇ ਰੰਗ ਚੱਕ।
ਲੈ ਵੀ ਸਮਾਨ ਤਾਂ ਛੜਾਇਆ ਇਹਦਾ। ਲਓ ਜੀ, ਲਿਆਉਣਾ ਮਗਰ, ਚਲੋ ਚਲੋ ਜੀ, ਤੁਹਾਡੇ ਮਗਰ ਆ ਗਿਆ ਮੈਂ।
ਆ ਡੱਕੇ ਮੈਂ ਚੱਕ ਲਾਂ।
ਲੈ ਮਿੱਤਰਾ, ਛੱਡ ਦੇ ਖੁੱਡੇ ਜਣ। ਤੇ ਆ ਪਿਆ ਰੰਗ ਤੇਰਾ ਸਾਰਾ, ਸਣੇ ਪੂੜੀਆਂ।
ਚਲੋ ਮਹਾਰਾਜ, ਚਲੋ ਮਹਾਰਾਜ, ਚਲੋ ਮਹਾਰਾਜ।
ਲੈ ਵੀ ਐਡੇ ਸਿਆਣੇ ਕਬੂਤਰ ਆ, ਵੇਖ ਲੈ, ਜਮਾਂ ਨਹੀਂ ਉੱਡਦੇ, ਐ ਬਾਹਰ ਛੱਡ ਤੇ ਲੈ।
ਕਣਕ ਚੱਕ ਲੈਣੀ।
ਸੈੱਟ ਆ ਕੰਮ ਬਈ। ਐ ਵਾਹ, ਇਹ ਗੋਸ਼ਾ ਬਾਹਲੇ ਟ੍ਰੇਨਿੰਗ ਹੈ ਤੇਰੀ ਤਾਂ, ਚੌੜ ਨਹੀਂ ਯਾਰ, ਤੂੰ ਕੰਮ ਜਿਵੇਂ ਸਿਰੇ ਲਾਈ ਨੇ। ਚੰਗਾ ਮਿੱਤਰਾ, ਮੈਂ ਚੱਲਿਆ। ਤੇ ਆਹ ਰੰਗ ਪਿਆ ਤਾਂ ਚੰਗਾ ਤੇਰਾ, ਪੁੜੀਆਂ ਪਾੜੀਆਂ ਸਾਹ ਵਾਲੀ। Okay bye.